ਆਹ ਦੇਖੋ ਬਾਈ Farmtrac ਸੱਠ, ਦੂਆ ਆਪਣਾ ਟੀ ਟਵੰਟੀ ਗੇਅਰ ਵਾਲਾ। ਆਹ ਲੱਗੀ ਵੀ ਉਹਨੂੰ ਟਰਬੋ ਪੱਚੀ ਨੰਬਰ ਹਾਲ ਸੈੱਟ ਦੀ। ਪੱਖਾ ਚੱਲਦਾ।
ਚੱਲੇ ਅਸੀਂ ਬਾਈ ਸਮਰਾਲੇ ਨੂੰ।
ਸਮਰਾਲੇ ਚੱਲੇ ਹੁਣ।
ਸਮਰਾਲਾ ਸ਼ਹਿਰ ਸਾਨੂੰ ਟਰੈਕਟਰਾਂ ਦਾ ਸ਼ੋਰੂਮ ਦਿਖਾਉਂਗੇ ਬਾਈ ਜਾ ਕੇ ਅੱਜ।
ਐ ਸੱਤ ਪੰਜ ਚੀਜ਼ਾਂ ਖੜੀਆਂ ਉੱਥੇ।
ਐਨ ਸਿਰੇ ਵਾਲੀਆਂ ਗੱਲਾਂ ਬਾਤਾਂ ਹੋਣਗੀਆਂ ਅੱਜ ਆਪਣੇ ਬਲੌਗ 'ਚ, ਬਾ ਬਣੇ ਰਹੋ ਆਪਣੇ ਬਲੌਗ ਨਾਲ।
ਹੂੰ ਹੂੰ
ਥੱਲੇ ਨਾ ਦੱਬ ਦੇ ਇੱਕ ਅੱਧੇ ਨੂੰ।
ਲਓ ਜੀ ਬਾਈ, ਆਪਾਂ ਖੇੜ ਆ ਗਏ, ਹੁਣ ਚੱਲੇ ਬੱਸ ਫੜ ਕੇ ਉੱਧਰ ਨੂੰ।
ਹਾਂ, ਦੀਪੇ ਬਾਈ ਨੂੰ ਕਹਿ ਦਈਏ ਅਲਵਿਦਾ।
ਓਕੇ ਵੀਰੇ, ਤੈਨੂੰ ਆ ਗਿਆ। ਹੁਣ ਚੱਲੇ ਆਪਾਂ ਸਰਪ੍ਰਾਈਜ਼ ਕਰਨਾ ਇੱਕ ਬੰਦੇ ਨੂੰ
ਅੱਜ ਰਵੀ ਦਾ ਬਰਥਡੇ, ਹੈਪੀ ਬਰਥਡੇ।
ਅੱਜ। ਬਈ ਬੜੇ ਉਹਨੂੰ ਚੀਜ਼ੀ ਲੈ ਕੇ ਆਉਣੀ ਅੱਜ ਇੱਕ ਵਧੀਆ ਜੀ। ਮੈਂ ਸਿੰਘ ਖੜੇ ਆ, ਬੱਸ ਉਡੀਕਦੇ ਆ ਬਾਈ। ਠੀਕ ਹੈ, ਗੱਡੀ ਅਸੀਂ ਖੜਾ ਦੀ ਬੱਸ ਸਟੈਂਡ 'ਚ, ਤੇ ਹੁਣ ਬੱਸ ਉਡੀਕ ਕੇ ਨਾ ਫੇਰ ਜਾਵਾਂਗੇ ਗਾਹਾਂ।
ਕਿਉਂਕਿ ਸਰਪ੍ਰਾਈਜ਼ ਤਾਂ ਅਸੀਂ ਆਪ ਖੁਦ ਚਲਾ ਕੇ ਲੈ ਕੇ ਜਾਣਾ, ਤਾਂ ਕਿ ਗੱਡੀ ਉਰੀ ਖੜਾਤੀ।
ਚਲਾ ਉਹ ਬੜਾ ਸਰਪ੍ਰਾਈਜ਼ ਥੋੜਾ ਜਿਹਾ ਮਹਿੰਗਾ ਏ, ਤਾਂ ਕਰਕੇ ਥੋੜਾ ਜਿਹਾ ਹੁਣ ਸਾਨੂੰ ਆਪ ਜਾਣਾ ਪੈਣਾ। ਚੀਜ਼ਾਂ ਦੋ ਲੈ ਕੇ ਆਉਣੀਆਂ ਗੱਲ, ਇੱਕ ਚੈਨਲ ਤੋਂ ਆਉਣੀ ਆ, ਇੱਕ ਉਧਰ ਵੀ। ਅੱਜ ਇਕੱਠੇ ਖੁਸ਼ੀ ਚੱਕ ਦੇਣੀ ਸਾਰੀ।
ਅੱਜ ਦੋ ਕੰਮ ਕਰਦੇ,
ਹਾਂ, ਬਾਕੀ ਹੁਣ ਸਿੰਘ ਖੜਿਆ ਬਾਈ ਬੱਸ ਅੱਡੇ 'ਚ, ਬੱਸ ਉਡੀਕ ਰਹੇ ਆ।
ਬੱਸ ਉਡੀਕ ਰਹੇ ਆ।
ਤੁਹਾਨੂੰ ਇੱਕ ਚੀਜ਼ ਦਿਖਾਵਾਂ ਨਾਲ ਕੋਟ ਲਿਆਉਂਦੇ। ਇਹ ਮੇਰੇ ਨਹੀਂ ਹੈਗੇ, ਡੈਡੀ ਦੇ ਆ। ਚੈਨਲ ਦੇ ਬਾਈ ਆਪ ਦੇ ਆ, ਮੈਂ ਡੈਡੀ ਦੇ ਪਾਇਆ ਆ। ਠੀਕ ਆ, ਹੁਣ ਬੱਸ ਉਡੀਕਦੇ ਆ। ਉਹ ਮੈਂ ਕਹਿੰਦਾ ਟਰੱਕ ਨੂੰ ਲੈ ਕੇ ਚੱਲੀਏ ਹੋਰ। ਉਹ ਜੀ ਬਾਈ, ਆਪਾਂ ਨੂੰ ਬੱਸ ਤਾਂ ਮਿਲੀ, ਟਰੱਕ ਮਿਲ ਗਿਆ। ਤੇ ਚੈਨਲ ਤਾਂ ਬਾਈ ਆੜੀ ਆ ਬਾਈ ਜਾਨ, ਉਹ ਦੀਪਾ ਮੇਰਾ ਹੈਗਾ ਮੀਆਂਪੁਰ ਤੇ। ਠੀਕ ਹੈ ਜੀ,
ਹਾਂ ਦੀਪਾ ਯਾਰ ਆਪਣਾ ਪੰਜ ਛੇ ਸਾਲ ਪੁਰਾਣੀ ਗਾੜੀ, ਇਕੱਠੀਆਂ ਗੱਡੀਆਂ ਚਲਾਉਂਦੇ ਰਹੇ ਅਸੀਂ।
ਬਸ ਠੀਕ ਹੈ ਬਾਈ। ਉਦੋਂ ਦੀ ਚੈਨਲ ਨੇ ਜਾਣ ਪਛਾਣ ਦੀ, ਚੈਨਲ ਨੇ ਹੱਥ ਮਾਰਿਆ, ਬਾਈ ਨੇ ਜਦੀ ਗੱਡੀ ਰੋਕੀ। ਫਿਰ ਸਿੰਘ ਤੇ ਅਸੀਂ ਆ ਗਏ।
ਯਾਰ ਦੇ ਯਾਰ ਹੈ ਸੌ ਕੋ ਤੇ ਬੰਦਾ ਪਛਾਣ ਲੈਂਦਾ ਡਰਾਈਵਰ ਬੰਦਾ।
ਬਾਈ ਨੇ ਜਾਣਾ ਉਧਰ ਨੂੰ ਗਾਹਾਂ ਨੂੰ, ਹੁਣ ਅਸੀਂ ਮੋਹਾਲੀ ਜਾਣਾ।
ਮੋਹਾਲੀ
ਅਸੀਂ ਖੈੜ ਤੇ ਬੱਸ ਲਾਉਂਗੇ ਸਿੱਧੀ ਸਮਰਾਲੇ, ਸਮਰਾਲੇ ਜਾਵਾਂਗੇ।
ਸਮਰਾਲਾ
ਠੀਕ ਹੈ, ਗੱਡੀ ਬਾਈ ਸਿਗਨਾ ਬਾਰਾਂ ਚੱਕੀ, ਬਹੁਤ ਜ਼ੋਰ ਮਾਰਦੀ।
ਜਹਾਜ਼ ਹੈ ਜਹਾਜ਼।
ਹਾਂ, ਪੂਰਾ ਜ਼ੋਰ ਮਾਰਦੀ ਆ। ਤੇ ਬਾਕੀ ਤੁਹਾਨੂੰ ਜਾ ਕੇ ਅੱਗੇ ਦਿਖਾਉਂਦੇ।
ਥੱਲੇ ਨਾ ਦੱਬ ਦੇ ਇੱਕ ਅੱਧੇ ਨੂੰ।
ਲਓ ਜੀ ਬਾਈ, ਆਪਾਂ ਖੈੜ ਆ ਗਏ, ਹੁਣ ਚੱਲੇ ਬੱਸ ਫੜ ਕੇ ਉਧਰ ਨੂੰ।
ਹਾਂ, ਦੀਪੇ ਬਾਈ ਨੂੰ ਕਹਿ ਦਈਏ ਅਲਵਿਦਾ।
ਓਕੇ ਵੀਰੇ, ਬਾਏ।
ਉਹਦੇ ਬਾਅਦ ਆਪਾਂ ਨੇ ਸ਼ਾਮ ਨੂੰ ਰੱਖਣੀ ਪਾਰਟੀ ਪੰਜ ਵਜੇ।
ਬਾਕੀ ਵੀਰੇ ਨੇ ਨਵੀਂ ਗੱਡੀ ਲਈ ਬਾਈ, ਵਧਾਈਆਂ ਵੀਰੇ ਤੈਨੂੰ।
ਹਾਂ,
ਓਕੇ, ਹੁਣ ਆਪਾਂ ਚੱਲੀਏ ਬਾਈ।
ਮੈਂ ਤੁਹਾਨੂੰ ਫੋਨ ਕਰਦੇ ਯਾਰ।
ਜੀ ਬਾਈ, ਆਹ ਗੱਡੀ ਦੀ ਨਜ਼ਾਰੇ ਮਾਏ,
ਸਾਢੇ ਤੇਰਾਂ ਸੌ ਫੁੱਟ
ਸਾਢੇ ਤੇਰਾਂ ਸੌ ਫੁੱਟ ਮਾਲ ਜਾਂਦਾ ਬਾਈ, ਰੇਤੇ ਨਾਲੋਂ ਵੀ ਜ਼ਿਆਦਾ ਵਜਨ ਹੈ ਮਾ। ਚੱਲੀਏ। ਲਓ ਜੀ, ਆਪਾਂ ਬੱਸ ਮਿਲ ਗਈ, ਮੋਰੇ ਵੀ ਵਧੀਆ ਬੱਸ ਮਿਲ ਗਈ, ਪੱਖਾ ਲੱਗਿਆ, ਪੱਖਾ ਚੱਲਦਾ।
ਚੱਲੇ ਅਸੀਂ ਬਾਈ ਸਮਰਾਲੇ ਨੂੰ।
ਸਮਰਾਲੇ ਚੱਲੇ ਹੁਣ।
ਸਮਰਾਲਾ ਸ਼ਹਿਰ ਸਾਨੂੰ ਟਰੈਕਟਰਾਂ ਦਾ ਸ਼ੋਰੂਮ ਦਿਖਾਉਂਗੇ ਬਾਈ ਜਾ ਕੇ ਅੱਜ।
ਐ ਸੱਤ ਪੰਜ ਚੀਜ਼ਾਂ ਖੜੀਆਂ ਉੱਥੇ।
ਐਨ ਸਿਰੇ ਵਾਲੀਆਂ ਗੱਲਾਂ ਬਾਤਾਂ ਹੋਣਗੀਆਂ ਅੱਜ ਆਪਣੇ ਬਲੌਗ 'ਚ, ਬਾ ਬਣੇ ਰਹੋ ਆਪਣੇ ਬਲੌਗ ਨਾਲ।
ਹੂੰ ਹੂੰ ਹੈਗੀ ਟੋਰ ਹੈਗੀ ਆ।
ਫੁੱਲ ਟੌਰ ਅੱਜ ਬਾਈ, ਸੋਹਣਾ ਲੱਗਦਾ
ਚਲੋ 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 ਚਲੋ। ਮੈਂ ਕਹਿੰਦਾ ਆਪਾਂ ਬੱਸੇ ਲੈ ਲੈਂਦੇ ਇੱਕ।
ਬਾਈ। ਪੰਦਰਾਂ ਵੀਹ ਮਿੰਟ ਹੋ ਗਏ ਅੱਗੇ ਪਿੱਛੇ ਅੱਗੇ ਪਿੱਛੇ, ਤੋਰਦਾ ਹੈ ਨਹੀਂ।
ਸਾਡੀ ਸਲਾਹ ਬਣਦੀ ਬਾਈ ਬੱਸ ਲੈ ਲਈਏ। ਮੈਂ ਕਨੈਕਟਰ ਬਣ ਜਾਣਾ, ਚੈਨੂ ਬਣੂਗਾ ਡਰਾਈਵਰ।
ਹਾਂ ਕਦੇ ਹਾਂ ਕਦੇ ਜੋ ਤਾਂ ਗੱਡੀ 'ਚ ਬਹਿ ਗੱਡੀ ਲੈਣ ਜੀ ਕਰਨ ਲੱਗ ਗਿਆ। ਅੱਜ ਕਹਿੰਦਾ ਬਾਰਾਂ ਚੱਕੀ ਗੱਡੀ ਪਾਉਣੀ ਆ, ਥੋੜੇ ਦਾ ਬੱਸ ਲੈਣ ਜੀ ਲੱਗ ਗਿਆ ਨਾ।
ਉਹ ਮੂਡ ਸਵਿੰਗਸ ਹੁੰਦੇ ਆ ਮੇਰੇ, ਮੂਡ ਸਵਿੰਗਸ।
ਪਹਿਲਾਂ ਟਰੈਕਟਰ ਲੈ ਕੇ ਆਉਣਾ, ਜਿਹੜਾ ਕੰਮ ਕਰਨ ਲੱਗੇ ਮਨ ਭੜਕਾ।
ਹੂੰ ਹਾਂ, ਉਹ ਸਾਲੇ ਦੱਸੇ ਦੇ ਆ ਤਾਂ ਸਰਪ੍ਰਾਈਜ਼ ਤਾਂ। ਚੱਲ ਕੋਈ ਸਮਰਾਲੇ ਪਹੁੰਚ ਗਏ ਆਪਾਂ, ਤੁਹਾਨੂੰ ਦਿਖਾਈਏ ਕਾਹਦੇ ਉੱਪਰ ਚੜੇ ਵੇ ਅਸੀਂ। ਐਨ ਘੈਂਟ ਲੱਗਿਆ ਸਿਰਾ।
ਐਨ ਜਹਾਜ਼ ਦੇ ਉੱਪਰ ਬੈਠ ਕੇ ਕਹਿੰਦੇ ਮੇਰੇ ਵੀਰੇ ਅੱਜ
ਦਿਖਾ ਮੈਂ ਖੜ ਜਾ ਇੱਕ ਮਿੰਟ। ਲਓ ਜੀ ਬਾਈ, ਟੈਂਪੂ ਭਾਈ ਚੜ ਗਏ, ਹੁਣ ਆਰਾਮ ਨਾਲ ਜਾ ਰਹੇ ਆ ਬਾਈ। ਗੇਅਰ ਗੂਰ ਘੱਟ ਪਾਉਂਦਾ ਥੋੜੇ ਜਿਹਾ, ਹੌਲੀ ਹੌਲੀ ਜਾਂਦਾ ਲੈ ਕੇ। ਠਕ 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 ਠਕ।
ਸਾਡੇ ਨਾ ਦੇਖ
ਠਕ।
ਵਧੀਆ ਸਮਾਦ।
ਇਹ ਵੀ ਜ਼ਿੰਦਗੀ ਦਾ ਤਜਰਬਾ ਕਰਨਾ ਚਾਹੀਦਾ, ਨਜ਼ਾਰਾ ਹੀ ਲੱਗ ਗਿਆ।
ਹਰੇਕ ਚੀਜ਼ ਦਾ ਐਕਸਪੀਰੀਅੰਸ ਕਰਨਾ ਚਾਹੀਦਾ ਬਾਈ। ਬੱਸ ਦਾ ਤਾਂ ਝੂਟੇ ਲੈ ਲਏ, ਟੈਂਪੂ ਦੇ ਵੀ ਲੈ ਲਏ, ਛੋਟੇ ਜਿਹੇ ਹੁੰਦੇ ਘੁੰਮੇ ਆ, ਬੜੇ ਹੋ ਕੇ ਹੁਣ ਘੁੰਮੇ ਆ, ਕਿ ਨਹੀਂ?
ਹਾਂ, ਅੱਜ ਬੱਸ 'ਚ ਮੈਂ ਤਿੰਨ ਸਾਲ ਬਾਅਦ ਬੈਠਾ, ਤਿੰਨ ਸਾਲ ਬਾਅਦ ਬੈਠਾ ਦੇਖ ਲਾ।
ਬਾਕੀ ਤੁਸੀਂ ਵੀ ਲੋ ਹੈਂ। ਅੱਜ ਤਾਂ ਬਾਈ ਮੈਂ ਤਾਂ ਤੁਹਾਨੂੰ ਪਤਾ ਹੀ ਗੇੜੇ ਮਾਰੀ ਜਾਂਦਾ, ਸਾਰਾ ਸ਼ਹਿਰ ਦੇਖਦਾ ਦੇਖੋ ਖੜਿਆਂ ਨੂੰ ਉੱਪਰ। ਦੇਖ ਲਓ ਜੀ ਬਾਬੇ, ਆਪਾਂ ਪਹੁੰਚ ਗਏ ਗਿੱਲ ਐਂਡ ਕਲੇਰ ਤੇ। ਉਹ ਇਹਨੂੰ ਸੱਠ ਨੂੰ ਟਰਬੋ ਲੱਗੀ ਵੀ ਵਾਲੇ ਨੂੰ, ਟਰਬੋ ਵਾਲਾ ਇਹ ਜੱਜਦਾ।
ਟਰੈਕਟਰ ਵੀ ਸੋਹਣਾ ਏ।
ਤੇ ਭਾਈ ਆਪਣਾ ਟਰੈਕਟਰ ਅੰਦਰ ਖੜਾ, ਆਪਾਂ ਨੇ ਅੰਦਰ ਤੇ ਚੱਕਣਾ।
ਚਾਰੇ ਟਾਇਰ ਲੈ ਲਈਏ।
ਚਲੋ ਜੀ ਦੇਖੀਏ ਜਾ ਕੇ। ਜੌਂਡੀਅਰ ਵੀ ਖੜਾ ਬਾਈ ਬਵੰਜਾ ਦਸ, ਜਮਾਂ ਹੀ ਕੋਕਾ। ਲਓ ਜੀ ਬਾਈ ਟਰੈਕਟਰ ਖੜੇ ਆ ਉਰੇ ਵਧੀਆ ਵਧੀਆ, ਇੱਕ ਤਾਂ ਇਕਾਨਵੇਂ ਦੇ ਨਵਾਂ, ਦੋ ਖੜੇ ਛਪੰਜਾ ਤੀਹ, ਇੱਕ ਤਾਂ ਆਹ ਖੜਾ ਜੀ, ਇੱਕ ਆਹ ਖੜਾ ਏ। ਇਹਦਾ ਜਮਾਂ ਹੀ ਨਵਾਂ ਲੱਗਦਾ ਮੈਨੂੰ। ਆਹ ਦੇਖੋ ਲਫਾਫੇ ਲਫੂਫੇ ਨਹੀਂ ਉਤਰੇ ਹੈਗੇ, ਲਫਾਫੇ ਵੀ ਨਾਲ ਦੇ ਓਰੀਜਨਲ ਹੈ ਬਾਈ। ਤੇ ਟਰੈਕਟਰ ਦਾ ਟਾਇਰ ਬਹੁਤ ਉੱਚਾ। ਆਹ ਦੇਖੋ ਮੇਰੇ ਉਰੇ ਹੁੰਦਾ, ਇਹਦੇ ਵੀ ਉੱਪਰ ਹੈ ਲੋਕ।
ਤੁਹਾਨੂੰ ਪਸੰਦ ਆ ਗਿਆ ਬਈ ਆਹ।
ਲੈ ਜਾ ਫਿਰ ਤੂੰ ਲੈ ਲੈ। ਸੋਹਣਾ ਟਰੈਕਟਰ ਬਹੁਤ ਹੈ, ਜੱਚਦਾ ਵੀ ਹੈ।
ਉਹ ਵੀ ਬੜਾ ਹੈ, ਖੁੱਲਾ ਡੁੱਲਾ।
ਹੂੰ ਹੁਣ ਨਿਕਲਣਾ ਤੂੰ ਭਾਰੀ ਭਰ ਕੇ, ਮੈਂ ਤੇਰੇ ਭਾਈ ਲੋਟ ਲੱਗਣਾ ਆਣਾ ਕਹਣਾ ਕੁਛ ਆਉਂਦਾ ਬਾਈ।
ਚਾਰ ਸਿਲੰਡਰ, ਜਿੱਥੇ ਮਰਜ਼ੀ ਛੱਡ ਦੋ, ਅਠਾਰਾਂ ਦੇ ਟਾਇਰ।
ਸੱਚੀ ਗੱਲ ਹੈ। ਹਾਂ, ਅਠਾਰਾਂ ਟਾਇਰ ਕਰਕੇ ਉੱਚਾ ਬਹੁਤ ਹੋ ਗਿਆ।
ਬਹੁਤ ਉੱਚੇ ਹੈ।
ਹੂੰ
ਉਹ ਵੀ ਥੋੜੇ ਘੰਟੇ ਚੱਲਿਆ ਵਾ, ਘੰਟੇ ਦੀ
ਦੇਖੀ ਚਾਬੀ ਔਨ ਕਰਕੇ ਕਿੰਨੇ ਚੱਲੇ ਵਾ।
ਬੈਟਰੀ ਲਾ ਉਹਦੀ।
ਅੱਛਾ ਅੱਛਾ, ਇੱਥੇ ਬਾਈ ਇਹਦਾ ਉਰੇ ਬੈਲੈਂਸਰ ਹੁੰਦਾ ਜਿਹੜਾ ਇੰਜਣ ਨੂੰ ਉਹ।
ਬੈਲੈਂਸ ਰੱਖਦਾ ਇਹਦਾ, ਬੈਲੈਂਸਰ ਸ਼ਾਫਟ ਹੁੰਦੀ ਵਿੱਚ।
ਹਾਂ, ਉਹ ਗੁੱਲੀਆਂ ਹੁੰਦੀਆਂ ਦੋ ਦੋ ਘੁੰਮਣੀਆਂ ਇਕੱਠੀਆਂ।
ਹਾਂ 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 ਪੂਰੇ ਇੰਜਨ ਦਾ ਬੈਲੈਂਸ ਕਰਦੀ ਹੈ।
ਹੂੰ
ਜਿਸ ਤਰ੍ਹਾਂ ਓਵਰ ਆਰਪੀਐਮ ਦਾ ਬੈਲੈਂਸ ਉਹ ਨਹੀਂ ਕਰਦਾ ਵਾਈਬ੍ਰੇਟ।
ਅੱਛਾ, ਧੜਕਣ ਧੜਕਦਾ ਨਹੀਂ ਫਿਰ। ਠੀਕ ਹੈ ਠੀਕ ਹੈ। ਬਾਕੀ ਕਾ ਖੜਾ ਬਾਈ ਪਚਵੰਜਾ ਖੜਾ ਬਾਈ, ਫੋਰ ਬਾਈ ਫੋਰ, ਨੌ ਸੌ ਉਣਹੱਤਰ ਵੀ ਖੜਾ ਬਾਈ।
ਪਚਵੰਜਾ ਦਿਖਾ ਦੇ।
ਇਹ ਕਿਹੜਾ ਏ?
ਪੀ ਆਰ ਡੀ
ਐਲ ਐਨ ਪੰਪ ਵਾਲਾ। ਆਹ ਦੇਖੋ ਬਾਈ, ਬਿਨਾਂ ਸੀ ਆਰ ਡੀ ਤੇ ਆਇਆ, ਜਮਾ ਹੀ ਨਵਾਂ।
ਪੰਜ ਸੌ ਪਚਵੰਜਾ ਜਮੀ ਨਵਾਂ ਖੜਾ।
ਆਹ ਵੀ ਨਵਾਂ ਹੀ ਖੜਾ ਜਮਾ ਹੀ। ਟਰੈਕਟਰ ਦਾ ਘੈਂਟ ਹੈ ਬਾਬੇ। ਆਹ ਠੀਕ ਹੈ ਟਰੈਕਟਰ ਦਰਮਿਆਨਾ ਜਿਹਾ।
ਨੌ
ਹਾਂ, ਇਹਦਾ ਆਪਣੇ ਖੇਤੀ ਅੱਡੀ ਲੋੜ ਤਾਂ ਹੈ ਨਹੀਂ। ਬਾਕੀ ਕਬੂਟਾ ਖੜਾ ਬਾਈ ਇੱਕ ਪਿੱਛੇ, ਇਹ ਵੀ ਲਿਫਾਫੇ ਵਾਲਾ ਹੀ ਹੈ। ਹਾਂ ਚਲੋ, ਮਤਲਬ ਲਿਫਾਫੇ ਲੱਗੇ ਵੇ ਨਾਲ, ਮੇਰੇ ਕਹਿਣ ਦਾ ਮਤਲਬ ਇਹ ਹੈ। ਇਹਦਾ ਇੱਕ ਹੋਰ ਚੀਜ਼ ਦੇਖੀ ਤੂੰ, ਚੌਥਾ ਗੇਅਰ ਪਾ ਕੇ ਸਿੱਧਾ ਪਹਿਲਾ ਪਾ ਦੀ, ਇਹਨੇ ਗੇਅਰ ਚੱਕ ਲੈਣਾ, ਆਵਾਜ਼ ਨਹੀਂ ਕਰਦਾ ਜਮਾ ਵੀ ਨਹੀਂ।
ਪਚਵੰਜਾ ਜ਼ੀਰੋ ਦੋ। ਹੂੰ ਆਵਾਜ਼ ਨਹੀਂ ਕਰਦਾ, ਗੱਡੀ ਵਾਲਾ ਸਿਸਟਮ ਹੈ।
ਹਾਂ, ਰੋਪੜ ਆਇਆ ਜਦੋਂ ਡੈਮੋ ਜਾ ਕਰਨ ਇੱਕ ਵਾਰੀ ਮੈਂ ਚਲਾਇਆ ਬਾਈ, ਚੌਥਾ ਪਾ ਕੇ ਸਿੱਧਾ ਹੀ ਪਹਿਲਾ ਸਿੱਟਦਾ ਚੱਕ ਲਿਆ। ਸੋ ਸੋਹਣੇ ਟਰੈਕਟਰ।
ਆਹ ਦਰਾ ਵੀ ਦੇਖ ਲਈ।
ਪੰਜਾਹ ਸੱਠ ਛੱਤੀ ਤੀਹ ਖੜਾ ਬਾਈ,
ਸੁਪਰ
ਸੁਪਰ ਇਹ। ਹੂੰ ਟਰਬੋ ਵਾਲਾ।
ਅੱਠ ਸੌ ਖੜਾ ਸੋਲਾਂ ਦਾ ਟਾਇਰ ਵਾਲਾ, ਮੂਹਰੇ ਟਾਇਰ ਪੰਦਰਾਂ ਸਪੀਡ, ਮੂਹਰੇ ਰੇਡੀਅਲ ਟਾਇਰ।
ਪਚਵੰਜਾ ਖੜਾ ਬਾਈ ਥ੍ਰੀ ਸਪੀਡ। ਤੇ ਫਾਰਮ ਸੱਠ ਖੜਾ ਇੱਧਰ ਆ, ਪਚਵੰਜਾ ਗੋਲ ਸ਼ੋ ਵਾਲਾ ਆ, ਤਰਵੰਜਾ ਦਸ ਖੜਾ ਜੀ ਆ ਵੀ, ਪਚਵੰਜਾ, ਬਵੰਜਾ, ਪਚਵੰਜਾ, ਚੁਹੱਤਰ, ਪੈਂਤੀ, ਸੱਠ।
ਅੱਗੇ ਸੋਨਾਲੀਕਾ ਪੈਂਤੀ ਆ ਗਿਆ ਬਾਈ।
ਟਰੈਕਟਰ ਸਾਰੀਆਂ ਆਈਟਮਾਂ ਪਈਆਂ ਉਰੇ।
ਦੇਖੋ ਅੱਠ ਸੌ ਪੰਜਾਹ ਵੀ ਰੇਡੀਅਲ ਟਾਇਰ ਪਚਵੰਜਾ।
ਹੂੰ ਇਹਨੂੰ ਆਹ ਟਾਇਰ ਪਾਉਂਗੇ ਟਰੈਕਟਰ ਨੂੰ, ਆਹ ਵਾਲੇ ਠੀਕ ਲੱਗਦੇ ਹਲ, ਜੈਨੂਅਨ ਜਿਹੇ ਲੱਗਦੇ ਆ, ਓਵਰ ਵੀ ਨਹੀਂ ਲੱਗਦੇ ਇਹ।
ਹਾਂ, ਪਚਵੰਜਾ ਸੌ। ਹੂੰ, ਸੋਹਣਾ ਲੱਗਦਾ।
ਹੂੰ
ਚਵਾਲੀ ਫੋਰ ਬਾਈ ਫੋਰ ਜਮੀ ਨਵਾਂ ਖੜਾ ਬਾਈ।
ਇਹ ਵੀ ਜਮਾ ਹੀ ਨਵਾਂ ਖੜਾ ਬਾਈ, ਬਹੁਤ ਘੱਟ ਚੱਲੇ ਟਰੈਕਟਰ ਆ ਜਾਂਦੇ ਉਰੇ, ਜਾਣੀ ਕਿ ਮੁੱਕ ਦੀ ਗੱਲ ਜਿਹੜੀ ਹੈਗੀ ਆ। ਇੰਜਣ ਦੀ ਬਣਾਵਟ ਦੇਖੋ, ਚੇਂਜ ਕਰਤੀ ਥੋੜੀ ਜਿਹੀ, ਹਲਕੀ ਫੁਲਕੀ ਜਿਹੀ।
ਹਾਂ, ਫਰਕ
ਹੂੰ ਤੇ ਬਾਕੀ ਹੁਣ ਚੈਨੂੰ ਗੇੜਾ ਮਾਰਦਾ, ਦੇਖਦਾ ਕਿਹੜਾ ਪਸੰਦ ਕਰਨਾ ਇਹਨੇ।
ਉਹ ਜੌਂਡੀਅਰ ਬਵੰਜਾ ਦਾ
ਠੀਕ ਹੈ ਜੀ, ਬਾਕੀ ਜਿਹਨੇ ਲੈਣਾ ਭਾਈ ਉਰੇ ਆ ਕੇ ਆਪਣਾ ਦੇਖ ਲਿਓ। ਜਿਹੜਾ ਵੀ ਤੁਸੀਂ ਟਰੈਕਟਰ ਲੈਣਾ, ਨੰਬਰ ਆ ਲਿਖਿਆ ਵਾ ਉੱਪਰ, ਫੋਨ ਕਰ ਲਿਓ। ਚਲੋ ਜੀ, ਇੱਧਰ ਵੀ ਦੇਖ ਲਿਓ, ਇੱਧਰ ਤਾਂ ਉਹੀ ਖੜੇ ਪੁਰਾਣੇ।
ਇੱਕ ਸੌ ਬਾਈ ਆ ਬਾਈ।
ਹੂੰ ਅਰਜਨ ਦੇਖਦੇ ਬਾਈ, ਕੋਈ ਇਹਦੇ ਨਾਲ ਦਾ ਜੇ ਕੋਈ ਸਾਫ ਮਿਲ ਜਾਵੇ ਉਹ ਲਵਾਂਗੇ। ਵਧੀਆ ਚੱਲਿਆ ਹੋਇਆ ਇਹ।
ਥੋੜਾ ਜ਼ਿਆਦਾ ਚੱਲਿਆ ਹੋਇਆ।
ਹੂੰ ਪੁਰਾਣਾ ਟਰੈਕਟਰ ਜ਼ਿਆਦਾ ਲੱਗਦਾ ਉਹਨਾਂ।
ਉਹ ਵੀ ਪਾਵਰ ਕਰਾਇਆ ਹੋਇਆ, ਨਾਲ ਨਹੀਂ ਆਇਆ ਉਹਦੇ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ ਬਾਈ, ਬਾਕੀ ਟਰੈਕਟਰ ਆ ਖੜੇ ਆ। ਹੂੰ ਸੋਲੀ ਹਾਂ।
ਉਹਦੀ ਸੋਹਣਾ ਸੋਲੀ ਸੋਹਣਾ।
ਆਹ ਦੇਖੋ ਬਾਈ, Farmtrac ਸੱਠ, ਦੂਆ ਆਪਣਾ ਟੀ ਟਵੰਟੀ ਗੇਅਰ ਵਾਲਾ। ਆਹ ਲੱਗੀ ਵੀ ਉਹਨੂੰ ਟਰਬੋ ਪੱਚੀ ਨੰਬਰ ਹਾਲ ਸੈੱਟ ਦੀ। ਚਲੋ ਲੈ ਦਿਖਾਈ ਮਾੜੀ ਜੀ। ਆਹ ਦੇਖੋ, ਉਹ ਦੋ ਦਿਨਾਂ ਦਾ ਮੈਂ ਕਿੱਥੇ
ਪੱਚੀ ਨੰਬਰ ਟਰਬੋ ਹੋਲ ਸੈੱਟ ਦੀ ਫਾਰਮ ਸੈੱਟ, ਪਿੱਛੇ ਰੇਡੀਅਲ ਟਾਇਰ ਲੱਗੇ ਹੋਏ, ਮੂਹਰੇ ਗਿਆਰਾਂ ਨੰਬਰ ਟਾਇਰ ਟੀ ਗੁੱਡੀ ਵਾਲੇ, ਘੋੜਾ ਬੰਪਰ ਲੱਗਿਆ ਹੋਇਆ ਜੀ, ਫਾਈਬਰ ਹੁੱਡ ਲੱਗੀ ਹੋਈ ਆਪਣੀ।
ਤੇ ਸਾਰਾ ਉਹ ਵਿੱਚੇ ਆ, ਦੇਖ ਲੈ ਕੰਪਲੀਟ। ਹਾਂ, ਆਪਣੀ ਮੈਂ ਲਾਈ ਤੀ। ਆਹ ਪਾਈਪ ਤਾਂ ਨਹੀਂ ਜਾਂਦੇ ਕਿਸੇ ਨਾ?
ਨਾ ਨਾ,
ਆਹ ਕਨੈਕਸ਼ਨ ਕਿੱਥੇ ਤੇ ਆਵੇ ਨਾ ਬੂਸਟ ਵਾਲਾ?
ਉਹ ਮੀਟਰ ਲੈਬ ਆਉਣਾ ਹਵਾ ਉਹਦੇ ਵਾਲਾ, ਪ੍ਰੈਸ਼ਰ ਵਾਲਾ।
ਉਹਦਾ ਨਹੀਂ ਕਿਤੇ ਐਮਪੀਸੀ ਉੱਟ ਲਈ ਵੀ ਹੋਵੇ।
ਐਮਪੀਸੀ ਯੂਨਿਟ ਵੀ ਪੰਪ
ਦੇਖੀ ਪੰਪ ਨੂੰ ਲੱਗੀ ਵੀ
ਨਹੀਂ,
ਹੈ ਨਹੀਂ। ਪੈਪ ਕਿੱਥੇ ਜਾਂਦਾ? ਬੁਝਾਰਤ ਪਾਓ ਇਹਦੀ। ਇਹਦੇ ਵਿੱਚ ਹੈਡ ਦੇ ਉਹਦੇ ਵਾਲਾ ਪਤਾ ਨਹੀਂ ਕਿਆ ਚੱਕਰ ਹੈ। ਚੱਲ ਹੋਣਾ ਕੁਛ।
ਬੰਪਰ ਵੀ ਟੌਪ ਦਾ ਲੱਗਿਆ ਟਰੈਕਟਰ ਦਾ।
ਹੂੰ ਜੇ ਕੋਈ ਪ੍ਰੋਬਲਮ ਆ ਗਈ ਤੈਨੂੰ ਇਹ ਪਾ ਫੋਨ ਕਰਦੀ, ਬਟਨ ਦੱਬਦੀ, ਸਿੱਧਾ ਕੰਪਨੀ 'ਚ ਜਾਣਾ।
ਮੈਸੀ ਵਾਲੀ ਰੋਡ।
ਤੇ ਪਹਿਲਾਂ ਹੀ ਫੀਚਰ ਦਏ ਵੇ ਆ। ਜੋਈ ਬਹੁਤ ਉੱਚੀ ਆ। ਚਲੋ ਜੀ, ਟਰੈਕਟਰ ਦਾ ਬਾਈ ਘੈਂਟ ਆ, ਸੋਹਣਾ ਲੱਗਦਾ ਖੜਾ, ਜਾਣੀ ਕਿ ਜੱਚਦਾ ਏ। ਠੀਕ ਆ ਜੀ, ਆਪਾਂ ਚੱਕਣ ਲੱਗੇ ਇੰਡੋ ਫਾਰਮ। ਉਹ ਖੜਾ ਦੇਖੋ, ਆਹ ਲੱਗੇ।
ਇਹ ਅੱਜ ਆਪਾਂ ਨੇ ਇੰਡੋ ਫਾਰਮ ਬਾਏ ਕਰ ਲਿਆ।
ਇਹ ਬਾਏ ਕਰ ਲਿਆ, ਚੈਨਲ ਨੂੰ ਦੇਤਾ ਹੁਣ ਇਹ। ਤੈਨੂੰ ਮੈਨੂੰ ਕੱਦਾ ਗਈ ਟਰੈਕਟਰ ਦਵਾ ਇੰਡੋ ਫਾਰਮ ਲੈਣ।
ਜੋਤ ਤੇ ਬਾਰ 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 ਜ਼ੋਰ ਪਾਉਣ ਤੇ ਫਿਰ ਅੱਜ ਆਪਾਂ ਨੇ ਇੰਡੋ ਫਾਰਮ ਲੈਣ ਦੀ ਸਲਾਹ ਬਣਾ ਲਈ ਫਿਰ।
ਬਣਾ ਲਈ ਬਾਈ, ਪਲਾਇਰ ਫਰੂਟ ਫੋਟੋਆਂ ਲੱਗਿਆ ਵਾ। ਠੀਕ ਹੈ,
ਤੇ ਕੇ ਮੱਥਾ ਬਾਬੇ ਦਾ ਇਹਦੀ ਹੈਲਪ ਆਪਾਂ ਨੂੰ ਤੁਹਾਨੂੰ ਵੀ ਜੀ ਬਹੁਤ ਬਹੁਤ।
ਚੜ ਜਾ ਹੁਣ। ਵਧਾਈਆਂ ਭਾਈ। ਰੇਤ ਰੇਤ ਗਾਹਾਂ ਜਾ ਕੇ ਖੋਲਣ ਥੋੜੀ ਜਿਹੀ ਕੁ, ਮੜਾ ਭੱਜੂਗਾ ਫਿਰ।
ਉਹ ਅੱਗੇ ਨੂੰ ਦੌਰੇ ਕਰਦੇ ਪਹਿਲਾਂ। ਲਓ ਜੀ ਬਾਈ, ਟਰੈਕਟਰ ਦੇਦਾ ਜਾਨੂ ਨੂੰ ਜੀ ਬਾਈ ਚੱਲੇ।
ਨਾ ਖੋਜਾ ਪੂਰਾ ਬਣਾਈਆਂ ਕਰਦੀਆਂ
ਆ ਖੁਸ਼ ਹੋਇਆ ਪਿਆ ਜਾਨੂ ਅੱਜ। ਹੁਣ ਚੱਕਵੇਂ ਖੁਸ਼ ਕੀ ਕਹਦੇ। ਹੁਣ ਸਿੱਧਾ ਇਹ ਉੱਥੇ ਜਾਣਾ ਟਰਬੋ ਲੱਗਣਾ।
ਕਿੱਕੇ ਮੋਹਨ ਕੋਲ
ਹਾਂ, ਉਹ ਗੱਡੀ ਦੇ ਕਿੰਨੇ ਘੰਟੇ ਗਏ
ਜੱਗੇ ਮੋਹਨ ਤੇ ਤਿਆਰ ਕਰਾਉਣਾ ਆਪਾਂ ਨੇ।
ਜੱਗੇ ਬਹੁਤ ਤਿਆਰ ਹੋਣਾ ਬਾਈ। ਫੇਰ ਦੇਖਦੇ ਆਪਾਂ ਛੱਡੇ ਕਰਨਾ ਹੈ ਨਾ।
ਇਹਨੂੰ ਐਂਟਰੀ ਟਰਾਲੀ ਖਿੱਚਣ ਦਾ ਕੰਮ ਇਹ ਆਪਣੇ ਪਿੰਡ ਤੋਂ ਸ਼ੁਰੂਆਤ ਕਰਨੀ ਆਪਾਂ ਨੇ।
ਹਾਂ, ਲਾਡੀ ਲੂਡੀ ਦਾ ਨੂੰ ਫੋਨ ਕਰਦੀ ਆ ਬਾਈ, ਆ ਰਿਹਾ ਇੱਕ ਹੋਰ। ਸੁੱਖ ਨਾਲ ਟਰੈਕਟਰ ਬਥੇਰੇ ਹੋ ਗਏ ਆਪਣੇ ਟੋਲੇ ਮਾ। ਚਲੋ ਬਾਈ, ਤੁਹਾਨੂੰ ਗਾਹਾਂ ਜਾ ਕੇ ਮਿਲਦੇ ਆ। ਹੁਣ ਮੜੇ ਫੜ ਕੇ ਬਹਿ ਜਾਈਏ। ਹਾਂ ਉਹ ਜੀ ਬਾਈ, ਆਪਾਂ ਪਹੁੰਚ ਗਏ ਚਮਕੌਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਸੌਰੀ।
ਮੁੰਡਿਆਂ ਨੂੰ ਭੁੱਖ ਮਹਿਸੂਸ ਹੋਈ।
ਸਾਨੂੰ ਹੁਣ ਸਾਡੇ ਢਿੱਡਾਂ ਨੇ ਹਾਕਾਂ ਮਾਰ ਲਈਆਂ ਕਿ ਕੁਛ ਅੰਦਰ ਸਿੱਟੋ, ਮੜੀ ਭੁੱਖ ਲੱਗਿਆ ਜੀ। ਫਿਰ ਆਪਾਂ ਹੁਣ ਖੜੇ ਰੇਹੜੀ ਵਾਲੇ ਵਾ, ਉਹ ਬਾਈ ਵਾ
ਹੂੰ ਬਾਈ ਨੂੰ ਕਿਹਾ ਵੀ ਦੋ ਬੰਗਾ।
ਜਿਹੜੇ ਮੁੰਡੇ ਨੂੰ ਸਰਪ੍ਰਾਈਜ਼ ਦੇਣਾ ਤਾਂ ਬਾਈ, ਗਿਫਟ ਦੇਣਾ ਤਾਂ ਉਹਨੇ ਹੁਣ ਫੋਨ ਚੱਕਿਆ।
ਉਹ ਫੋਨ ਨਹੀਂ ਚੱਕਦਾ।
ਸਾਡੀ ਕੋਈ ਗਲਤੀ ਨਹੀਂ, ਹੁਣ ਅਸੀਂ ਚੱਲੇ ਘਰ ਨੂੰ ਹੁਣ।
ਹਾਂ, ਚਮਕੌਰ ਸਾਹਿਬ ਦੇ ਵਿੱਚ ਖੜੇ ਆ, ਬਾਅਦ ਚ ਕਿ ਗੁੱਸਾ ਨਾ ਕਰੇ ਵੀ ਮੈਨੂੰ ਕਿਹਾ ਨਹੀਂ।
ਹਾਂ, ਆਹ ਦੇਖੋ, ਆਹ ਚਮਕੌਰ ਸਾਹਿਬ ਦਾ ਗੇਟ ਹੈ ਬਾਈ। ਬਾਅਦ ਚ ਲਾਂਭਾ ਨਾ ਦਿਓ ਹੁਣ, ਠੀਕ ਹੈ? ਅਸੀਂ ਆ ਕੇ ਮੁੜ ਕੇ ਫੋਨ ਕਰਿਆ, ਚੱਕਿਆ ਨਹੀਂ ਬਾਈ ਨੇ। ਹੁਣ ਅਸੀਂ ਵੀ ਰੁੱਸ ਗਏ, ਹੁਣ ਚੱਲੇ ਹੁਣ ਅਸੀਂ ਵੀ। ਬਾਈ ਕੋਲ ਲੱਗੇ ਬਰਗਰ ਕਰਾਉਣ। ਮੜੀ ਜਿਹੀਆਂ ਟੈਂਕੀਆਂ ਆਪਣੀਆਂ ਵੀ ਭਰ ਲਈਏ ਯਾਰ। ਇੱਕ ਨਾ ਬੂਟ ਘੱਟ ਪਾਉਣੇ ਕਰਕੇ ਨਾ ਉੱਪਰੇ ਹੀ ਲੱਗੀ ਜਾਂਦੇ, ਦੁਖਣ ਲੱਗ ਗਏ।
ਪੈਰ ਦੁਖਣ ਲੱਗ ਗਏ ਹੋਣੇ।
ਹਾਂ, ਘੁੱਟਵੇਂ ਘੁੱਟਵੇਂ ਰਹਿੰਦੇ
ਇੱਕ ਤਾਂ ਤੇਰੇ ਕੋਲ ਨਾ ਹੈ ਬਾਪੂ ਵਾਲੇ, ਫਿਰ ਮੈਚ ਨਹੀਂ ਹੋਣੇ ਲੋਟ।
ਨਾ। ਨੰਬਰ ਤਾਂ ਸੇਮ ਆ
ਮੇਰਾ ਬੂਟ ਪਾ ਕੇ ਦੇਖੀ ਜਾਣਾ ਕੰਫਰਟੇਬਲ ਹੋ ਤੇਰੇ।
ਤੇਰਾ, ਠੀਕ ਆ। ਚੱਪਲਾਂ ਪਾਣੇ ਕਰਕੇ ਨਾ ਗਿਜਿਆ ਨਹੀਂ ਹੈ। ਹੁਣ ਟਾਈਮ ਹੋ ਗਿਆ ਕਾਫੀ। ਬਰਗਰ ਖਾਈਏ ਗਾਇਸ, ਬਾਈਕਰ ਬਰਗਰ। ਲਓ ਜੀ ਬਾਈ, ਬਰਗਰ ਬਾਈ ਦਾ ਤਸੱਲੀ ਵਾਲਾ, ਮੋਟਾ ਐਨ ਪੂਰਾ ਨਰੋਆ। ਦਿਖਾਈ ਆਪਣੇ ਵਾਲਾ।
ਕਰੀ ਹੋਈ ਪਈ ਗੱਲਬਾਤ।
ਹਾਂ, ਜਾਣੀ ਕਿ ਇੱਕ ਖਾ ਕੇ ਤਸੱਲੀ ਹੋ ਜੂਗੀ ਸਾਡੀ, ਨਹੀਂ ਤਾਂ ਦੋ ਖਾਣੇ ਪੈਂਦੇ ਆ। ਹਾਂ, ਬਾਈ ਕੋਲ ਆਇਓ ਜਿਹਨੇ ਵੀ ਆਉਣਾ ਬਾਈ, ਬਹੁਤ ਵਧੀਆ ਬਰਗਰ ਦਿੰਦਾ। ਹੁਣ ਅਸੀਂ ਪੀਣ ਲੱਗੇ ਗੂੰਦ ਕਤੀਰਾ, ਮਿਕਸ ਵਿੱਚ ਸੋਡਾ ਹੈ, ਵਿੱਚ ਨਿੰਬੂ। ਚੀਅਰਸ ਚੀਅਰਸ।
ਨਜ਼ਾਰਾ ਨਜ਼ਾਰਾ ਆ ਜਾਣਾ। ਥੋੜਾ ਖੜ ਜਾ, ਸਾਰਾ ਕਰੋ ਹੋ ਗਈ ਬਾਅਦ ਕੱਟ ਦੁਬਾਰੇ ਬਣਾ, ਮੈਂ ਮੂੰਹ ਨੂੰ ਲਾ ਕੇ ਦੁਬਾਰੇ ਮੋੜਿਆ ਕਰਾ ਦੋ।
ਨਾ ਨਾ, ਠੀਕ ਹੈ।
ਕੱਟ ਕੱਟ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਨਹੀਂ ਨਹੀਂ,
ਲਓ ਜੀ ਬਾਈ, ਚੱਲੇ ਆਪਾਂ। ਦੇਖੋ ਜੀ, ਚਮਕੌਰ ਸਾਹਿਬ ਤੇ ਨਿਕਲ ਗਏ।
ਰੋਪੜ ਵਾਲੇ ਨੂੰ ਕੁਝ ਕਰਤਾ।
ਰੋਪੜ ਵਾਲ ਨੂੰ ਕੂਚ ਕਰਨ ਲੱਗੇ ਆ, ਹਮਲਾ ਉੱਥੇ ਕਰਨਾ ਜਾ ਕੇ।
ਠੀਕ ਹੈ, ਮੈਂ ਕੋਲ ਬੈਠ ਗਿਆ ਪੂਰਾ।
ਆ ਦੇਖੋ ਕੰਫਰਟੇਬਲ ਕਿੰਨਾ ਇਹ, ਐ ਬੈਠ ਹੁੰਦਾ, ਐਵੇਂ ਭੱਜ ਲੈਂਦਾ ਇਹ।
ਅੱਜ ਇਹ ਜੀ ਗੱਡੀ ਮਾ ਝਾਂਡੀ ਲਈ। ਲਓ ਜੀ ਪੰਜਾਬੀ ਵੀਰੋ, ਗਾਇਸ ਵੀਰੇ, ਪਹੁੰਚ ਗਏ ਆਪਾਂ ਰੋਪੜ ਮੰਡੀ ਮਾ, ਜਿੱਥੇ ਟਰੈਕਟਰਾਂ ਦਾ ਗੜ੍ਹ ਹੈ, ਮਤਲਬ ਸਮਝ ਲਓ ਵੀ ਪੀਜੀਆਈ ਸਭ ਕੁਝ ਹੋ ਰਹੀ ਹੈ।
ਜਿੱਥੇ ਮੇਨ ਪੀਜੀਆਈ ਹੈ।
ਆ ਲਓ ਜੀ, ਉਹ ਵਿਚਾਲੇ ਲਾਈਨਾਂ ਦੇ ਇੰਡੋ ਫਾਰਮ ਦੇ ਇੱਧਰ ਹੀ ਲਾ ਦੇ, ਨਵਾਂ ਹੀ ਹੈ ਇਹ। ਬਾਕੀ ਸੂਰਮੇ ਖੜੇ ਆਪਣੇ ਜੀ। ਲਓ ਜੀ ਬਾਈ, ਗਿਫਟ ਰਹਿ ਗਿਆ ਦੇਣੇ ਤੇ ਆਪਾਂ ਨੇ ਉਰੇ ਘਟਾਤਾ। ਹੁਣ ਹੁਣ ਚੈਨੂ ਨੂੰ ਗਿਫਟ ਕਰਤਾ ਇੱਕ ਨਵਾਂ। ਹਾਂ, ਉਧਰ ਕੱਟ ਲਓ, ਉਧਰ ਨੂੰ। ਚਲੋ ਜੀ ਚਲੋ, ਇਹ ਆਪਾਂ ਲੈ ਕੇ ਚੱਲੇ ਘਰ ਨੂੰ, ਘਰਾਂ ਖੜਾਉਣਾ ਹੈ। ਇੱਥੇ ਟਰੈਕਟਰ ਜ਼ਿਆਦਾ, ਜਗ੍ਹਾ ਘੱਟ ਹੈ। ਲਓ ਜੀ ਬਾਈ, ਰਵਾਨਾ ਹੋ ਗਏ ਘਰ ਨੂੰ ਆਪਾਂ, ਆਪਣਾ ਲੈ ਕੇ ਚੱਲੇ ਨਵਾਂ। ਤੈਨੂੰ ਕਹਿੰਦਾ ਉਹਦਾ ਹੀ ਵਧੀਆ ਚੱਲਦਾ ਹੁਣ।
ਠੀਕ ਫੱਟ ਇਹ ਸਾਲਾ ਉਹਦੇ ਵਧੀਆ ਚੱਲਦਾ।
ਹਾਂ, ਇਹਦੀ ਚਲਾਈ ਜ਼ਿਆਦਾ ਪੱਧਰੀ ਆ। ਉਹ ਛਤਰੀ ਕਰਕੇ ਇਹ ਵੀ ਹੁਣ ਖੁੱਲ ਗਿਆ, ਬਹਿਣਾ ਸੌਖਾ ਹੋ ਗਿਆ। ਇਹ ਆਪਾਂ ਨੇ ਘਰਾਂ ਜਾ ਕੇ ਲਾ ਲੈਣਾ, ਠੀਕ ਆ ਜੀ। ਬਾਕੀ ਚੱਲਦੇ ਆ, ਘਰਾਂ ਜਾ ਕੇ ਦੇਖਦੇ ਆ।